भाई लता पंद्रह में करो बै जो सारे बह पिछ बैठे भगवान रखना बेनती है ਇਸ ਸਾਰ ਰੋਕ ਕੇ ਸੁਣਿਓ ਮਹੌਲਾ ਨਾ ਪਾਉ ਮੇਰੀ ਆਵਾਜ਼ ਮਾਨ ਬੈਠ ਜਾ ਆਵਾਜ਼ ਚਾਹੀਦੀ ਹੈ ਮੈਂ ਕਹਿੰਦਾ ਸਾਰ ਰੋਕ ਕੇ ਗਰਾਹੀ ਦਾ ਆਪਾਂ 10 ਮਿੰਟ ਧੰਨਵਾਦ ਕਰਨੀ ਹੈ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਬਹੁਤ ਸਵੇਰੇ 10 ਵਜੇ ਤੋਂ ਲੈ ਕੇ ਬੈਠੇ ਹੋ ਇਹ ਤੁੰਡਲੀ ਪੈਣ ਲਾ ਕੀ ਤੁਸੀਂ ਪਿੰਡਾਂ ਤੋਂ ਵੀ ਵਾਪਸ ਜਾਣਾ ਬਹੁਤ ਜ਼ਿਆਦਾ ਦੋਸ਼ਾ ਹੋਈਆਂ ਪਤਾ ਨਹੀਂ ਮੈਨੂੰ ਕਈ ਜ਼ਮਾਨਦਾਰਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਐਸਓ ਦਾ ਫੋਨ ਆਇਆ ਹੈ ਸਾਨੂੰ ਡੀਐਸਪੀ ਦਾ ਫੋਨ ਆਇਆ ਹੈ ਕਿ ਤੁਸੀਂ ਕੱਟ ਨਹੀਂ ਜਾਣਾ ਪਰ ਤੁਸੀਂ ਕਿਸੇ ਡਰ ਦੀ ਪਰਵਾਹ ਕੀਤੇ ਬਿਨਾਂ ਬੇਖੌਫ ਹੋ ਕੇ ਅੱਜ ਭਰਨਾ ਸਿੱਧੂ ਦੇ ਨਾਲ ਖੜਨਾ ਆਓ ਉਸ ਪੰਜਾਬ ਦੇ ਪੁੱਤ ਦੇ ਨਾਲ ਖੜਿਓ ਇਹ ਦੱਸਦਾ ਤੁਹਾਡਾ ਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲਾਗਾ ਖੜਦਾ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ ਪਰ ਤੁਸੀਂ ਖਲਾਨੀ ਦੀ ਗੱਲ ਦੇਖੋ ਉਹ ਪਿੱਛੋਂ ਬਹਿ ਜਾਂ ਲਖੇ ਬਈ ਇੱਕ ਵਾਰੀ ਬੋਲਣ ਨੂੰ ਕਿ ਕਿੰਨਾ ਬੁੱਧਰਪਣ ਦੇ ਉੱਤਰੀ ਹੋਈ ਆ ਸਰਕਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਡੇ ਨੂੰ ਲੁਧਿਆਣੇ ਸਿ ਆਈ ਸਟਾਫ ਰਾਤ ਨੂੰ ਅਲਫਨਗਾ ਕਰਕੇ ਠੰਡਾ ਬਰਸਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਹਪਤ ਕਨਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਲਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਤੈਨੂੰ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰਾਂ ਦੇ ਵਿੱਚ ਡਰਾਈਵਰਾਂ ਦੀਆਂ ਰੋਡ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਸ਼ਰੀਰ ਪੈਸਾ ਖਾਦਾ ਜਿਹਨੇ 35000 ਲਾਵਾਸ ਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ ਉਸ ਨੂੰ ਚਾਕੇ ਜੌਂਦੇ ਨੂੰ ਵਿਚਾਰੋਂ ਪਾਰ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਕਿ ਕਿੱਥੇ ਸਾੜੀ ਐ ਕਿੱਥੇ ਤੂਕੀ ਐ ਕਿਹੜੇ ਦਰਿਆ ਚ ਰੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਮੁਤਲਕ ਕੋਲੇ ਸਬੂਤ ਹੁੰਦਾ ਕਾਪਲਾ ਕੋਲੇ ਸਬੂਤ ਹੁੰਦਾ ਹਕੂਮਤ ਦੇ ਕੋਲੇ ਇਹ ਭਵੰਤ ਕਹਿੰਦਾ ਕਿ ਮੈਂ ਦੀ ਵੀਡੀਓ ਨਗਰੀ ਦੇਖਣੀ ਆ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਰੂਮ ਕੋਲੇ ਜਿਹਦੇ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ। ਅੱਜ ਦੀ ਗੱਲ ਸੁਣ ਲੋ ਅੱਜ ਭਾਂਦੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਸੀ ਉਹ ਪੇਸ਼ ਕੀਤਾ ਗਿਆ ਅੱਜ। ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰ ਦਿੱਤੀ। ਕਈ ਪੱਤਰਕਾਰਾਂ ਨੂੰ ਧੱਕੇ ਵੀ ਮਾਰੇ ਗਏ ਉੱਥੇ। ਸੋ ਭਰਾਵੋ ਇਹਨਾਂ ਝੂਠੇ ਜਿਹੜਾ ਇਹ ਤਸ਼ੱਦਦ ਹੈ ਜਿਹੜਾ ਇਹ ਕੱਲਾ ਭਾਂਦਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹਦੇ ਸਾਰੇ ਖੌਲ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟ੍ਰੋਨਾ ਸਫਾਇਆ ਕਰ ਦਿਓ ਸਫਾਇਆ ਤੇ ਪਾਪ ਭੰਦੀ ਸੁਣ ਕੇ ਬੋਲੀ ਕਹਿਦਾ ਕੀ ਹੈ ਕਿ ਤੁਸੀਂ ਐਸ ਵੋਟ ਤੇ ਜਾਉਨੇ ਹੋ ਅਗਲੇ ਵੋਟ ਤੇ ਜਾਉਂਦੇ ਜਾਓਗੇ ਕਿ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਐ ਕਹੇ ਜੀ ਅਸੀਂ ਇਹਨੂੰ ਘੇਰਿਆ ਇਹਦੇ ਜਵਾਬੀ ਫਾਇਰਿੰਗ ਕੀਤੀ ਸਾਡੇ ਪੁਲਸਰਾਂ ਦੀ ਪੱਟ ਨਹੀਂ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰ ਦੇ ਦੋ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਇੱਕ ਮੁੰਡਾ ਮਾਰਿਆ ਜੀਰੇ ਵਾਲਾ ਉਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਖੀਦਿਆ ਹੋਇਆ ਉਹ ਗੱਲ ਪਿੱਛੀ ਦਬ ਗਈ ਸੋ ਭਰਾਵੋ ਜੇ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਹੈ ਅੱਜ ਭਾਨਾ ਸਿੱਧੂ ਹੈ ਉਸ ਤੋਂ ਪਹਿਲਾਂ ਜਿੱਦ ਸਿੱਧੂ ਵਰਗੇ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸਿਰਤੀ ਅਇਨਸੇ ਲਾ ਕੇ ਇਸੇ ਅਭੰਤ ਬੁੱਜੜ ਦੇ ਇਹ ਗੰਤੇ ਬੁੱਜੜ ਦੀ ਰੂਹ ਜਨਰਲ ਡਾਇਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਇਨਸਾਨ ਚਾ ਚੁੱਕੀ ਆ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਦਾ ਆਇਆ ਹੈ ਲੀਡਰਾਂ ਦੇ ਕੇ ਬੋਲਣ ਆਇਆ ਹੈ ਜਦੋਂ ਕੋਈ ਕਿਸੇ ਦੀਸ ਕਰ ਰਿਹਾ ਹੈ ਸਵਾਲ ਹੀ ਪੁੱਛ ਰਹੇ ਆ ਕੀ ਪੰਜਾਬ ਚਿੱਟਾ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਤ ਨਹੀਂ ਗੱਲ ਸੋ ਗਿਆ ਨਹੀਂ ਹੋ ਗਿਆ ਕੀ ਇਸ ਰਾਜਪੁਰਾ ਨਹੀਂ ਬੰਦਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ ਨਹੀਂ ਹੋਏਗੀ ਕੀ ਪੰਜਾਬ ਦੇ ਅੰਦਰ ਜਿਹੜੀ ਇਹ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਬੀੜ ਦੋ ਇਹਦੀ ਲਾਕੇ ਚਲਾਦ ਦੇ ਤਾਂ ਦੱਸੋ ਕਿੱਥੇ ਗੱਲ ਖੜੀ ਆ ਬੀਐਪੀ ਕਲਚਰ ਬਦਲਣ ਦੀ ਗੱਲ ਕਰਦਾ ਸੀ ਇਹ ਕਹਦਾ ਕਰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਆ ਫਲਾਣੇ ਦੀ ਫਲਾਣੇ ਦਾ ਫੋਟੋ ਆ ਅੱਜ ਕਈ ਕੁੜਾ ਅਰਧਾਂ ਰੁਪਿਆ ਫੋਟਵਾਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਿਹੜੀ ਰੇਜ ਨੌਕਰੀ ਕਰਨ ਆਇਆ ਕਰਨੇ ਪੰਜਾਬ 'ਚ ਐਸ ਪੰਜਾਬ 'ਚ ਜਿੱਥੇ ਜਰੂਰ ਫੀ ਬੋਲ ਤੱਕ ਨਹੀਂ ਦਿੰਦੇ ਕਿਉਂ ਨਾ ਮਰ ਸਾਡੀ ਜਵਾਨੀ ਹੰਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰਲੇ ਮੁਕਮ ਜਾਵੇ ਲਈ ਰਕਾਰਡ ਹੈ ਆਪ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕੰਮ ਚ ਹੋ ਰਿਹਾ ਜੀ ਜਿਹੜੇ ਖੈਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਤੇ ਅਜਮਉਤਰਾਖੰਡ ਚਾ ਕੋਈ ਬਾਹਰ ਦਾ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ ਜੋ ਤਰਾਖਣ ਰਾਸਤਾ ਦੇ ਮੱਚ ਵਿੱਚ ਜੇ ਅਸੀਂ ਨਹੀਂ ਚੁੰਦੇ ਕ੍ਰੂਨ ਬਣੇ ਹੁੰਦੇ ਆ ਜੀ ਚੁੰਦੀ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਪੁਲਿਸ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖੋ ਭਰਾਵੋ ਜੇ ਆਪਾਂ ਐਂ ਜਿਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਦਾ ਹੈ ਸਰੂਰ ਸੱਡੀ ਰਾਜਤ ਨਹੀਂ ਹੈ ਜੇ ਜਿੰਮੇਂਦੀ ਚੌਥੀ ਰਾਤ ਤਾਂ ਨਹੀਂ ਪਟਦੀ ਸੀ ਤੇ ਹੁਣ ਇਹ ਜਨ ਪੂਰੇ ਪੰਜਾਬ ਦੇ ਪਟਰੀਆਂ ਚੋਂ ਵੀ ਯਾਦ ਰੱਖਿਓ ਬੋਲੇ ਚਾਲੋ ਹਾਂ ਜਿੰਦਾਬਾਦ ਭਾਈ ਲੋਕ ਵੀ ਭੁੱਲ ਜਾਂਦੇ ਆ ਜੋ ਕਹਿੰਦੇ 400 ਡਟਵਾਵਾ ਉਹ ਦੀ ਭੁਲ ਜਾਂ ਗਏ ਭੁੱਲਦੇ ਐ ਬਿਲਕੁਲ ਭੁੱਲਦੇ ਐ ਜਿਹੜਾ ਸਾਡੇ ਲਈ ਅੱਛੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਲਈ ਲੜਿਆ ਹੈ ਸਾਡੇ ਲਈ ਜੇਲਾ ਜਾਂਦਾ ਸਣ ਜਾ ਸ਼ਕਤੀ ਬਹੁਤ ਥੋੜੀ ਹੈ ਭੁੱਲ ਜਾਨੇ ਇੱਕ ਜਿਕਰਾ ਮੈਂ ਉਹਦਾ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਬੂਗੜ੍ਹ ਬੰਦ ਹੈ ਚਾਹੇ ਪਿਛਲੇ 30-30 ਸਾਲ ਤੋਂ ਜ਼ਿਲ੍ਹਾ 'ਚ ਬੰਦ ਹੈ ਇੱਕ ਜਿਕਰ ਉਹਦਾ ਨਾਂ ਤੇ ਵੀ ਬੁਲਾਓ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ ਬੋਲੇ ਜੋ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਨਮ ਦਿਨ ਹੈ ਆ ਤੁਸੀਂ ਦਿਖਾਤਾ ਇਹ ਇਕੱਠ ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸ ਦਾ ਬਖਸ਼ ਨੇ ਹੈ ਇਹੀ ਲੋਕ ਮਾਨ ਸਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਐ ਇਹੀ ਲੋਕ ਪੁੱਜੇ ਲਾਉਂਦੇ ਐ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਚੁਟਕਲੇ ਕਹਾਣੀਆਂ ਗੱਪ ਉਹਨੂੰ ਗਾਣਾ ਕਰਤੀਆਂ ਉਹਨੂੰ ਗਾਣਾ ਕਰਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਖਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਦੀ ਹਰ ਸਿਮਰਤ ਨੂੰ ਕੀ ਬੋਲਦਾ ਰਿਹਾ ਬੋਲਦੀ ਦੀ ਘਰ ਆਈ ਜੀ ਸਹੀ ਗੱਲ ਕੈਪਟਨ ਨੂੰ ਕੀ ਬੋਲਦਾ ਰਿਹਾ ਕਿ ਕੱਲਿਆ ਪਉਂਦਾ ਰਿਹਾ ਅੱਜ ਜਦ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਹੀ ਯਾਰ ਸੋਮਾ ਹੀ ਧਿਆਨ ਦਿਓ ਜਿਵੇਂ ਅੱਜ ਤੀ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਇਥੇ ਲੋਕ ਆਏ ਆ ਨੌਜਵਾਨ ਤੇ ਜਗਤ ਆਖਦੇ ਆਏ ਆ ਪਰ ਮੈਂ ਧੰਨਵਾਦ ਰਾਸ ਸਾਹਿਬ ਤੇ ਲੋਕਾਂ ਦਾ ਕਰਨਾ ਚਾਹੁੰਨਾ ਜਿਹੜੀਆਂ ਹਾਲੇ ਵੀ ਜਾਗਦੀਆਂ ਨੀਂਦਾਂ ਹੈ ਗਈਆਂ ਉਹ ਆਵਾਦੀ ਪਾਰਟੀ ਦਾ ਪਹਿਲੇ ਦਿਨ ਤੋਂ ਜੁੜੇ ਹੋਏ ਸੀ ਉਹ ਸਾਧੂ ਆਦਮੀ ਦਾ ਰਾਜੂ ਇਹ ਜੁਆ ਹਰਵਿੰਦਰ ਭਗਟਿਆਲਾ ਬਾਈ ਹਰਵਿੰਦਰ ਭਗਟਿਆਲਾ ਇੱਕ ਮੁੰਡਾ ਇੱਥੋਂ ਜੋਰਤ ਵੜਿੰਦਾ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਹਣਤਾ ਪਾਈਆਂ ਸੁਲੱਖਮਨ ਜਗਵਿੰਦਰ ਧਨਪੁਰਾ ਬਾਈ ਇਹ ਜਿਹੜਾ ਜ਼ਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ ਪ੍ਰਦਰਸ਼ਨ ਨਹੀਂ ਕਰਦੇ ਇਹਨਾਂ ਨੇ ਵੀ ਨਹੀਂ ਕਰਨਾ ਬਹੁਤ ਹੁੰਦਿਆ ਹੋਇਆ ਬਹੁਤ ਧੜ ਵੀ ਆਏ ਆ ਤੇ ਹਾਂ ਤਾਂ ਮੂੰਹ ਭੰਡ ਕੇ ਮੁੜਿਆ ਦੇ ਬੁੱਤਰ ਦਾ ਵੀ ਮੂੰਹ ਬੰਦ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਕਿ ਭਾਈ 5 ਤਰੀਕ ਨੂੰ ਭਾਈ ਇਹ ਆਲਾਨ ਸੁਣ ਲੋ ਭਾਈ ਖੜੇ ਭਾਈ ਇਹ ਕੰਨਾਂ ਦੀ ਵੀ ਤਲਾਸ਼ੀ ਲੈ ਕੇ ਨਿਕਲਿਆ ਅਗਰਾਂਗੇ ਆਪਾਂ ਬਿਲਕੁਲ ਭਾਈ 5 ਤਰੀਕ ਨੂੰ ਸਿਆਲਨਾ ਸੁਣ ਲੋ ਇਹਦਾ ਆਲਾਨ ਖੜੇ ਖੜੇ 5 ਤਰੀਕ ਨੂੰ ਪਵੰਤ ਦੇ ਕਰਮਚਾਰ ਗਰੀ ਗਾਂ ਤੋਂ ਦੇ ਬੇਰੀ ਬੇਇਨਤੀ ਕਰਨ ਤੋਂ ਹੱਥ ਬੰਨ ਕੇ ਪਿੰਡਾਂ ਜੀ ਬੋਲ ਕੇ ਆਇਆ ਬੇਇਨਤੀ ਅੱਜ ਫੇਰ ਕਰਦਾ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੀ ਐਸ ਆਈ ਆ ਬਹਿ ਜਾ ਅੱਜ ਪਟਿਆਲਾ ਚਾਰ ਮਹੀਨੇ ਦੁਆਲੇ ਆਇਆ ਬਈ ਪੰਜਾਬ ਦੀ ਗੱਲ ਕਰਦਾ ਪੰਜਾਬ ਅਕਾਂ ਦੀ ਗੱਲ ਕਰਦਾ ਆਹ ਜੀ ਪਾਰਟੀ ਪੱਦਰ ਤੋਂ ਉੱਪਰ ਹੋ ਕੇ ਗੱਲ ਕਰਦਾ ਬੇਸ਼ੱਕ ਪਾਰਟੀ ਦੀ ਅਹਿਦਤਾਂ ਹੋਰ ਨੇ ਪਰ ਹਮੇਸ਼ਾ ਜਦੋਂ ਯੂਪੀਏ ਲੱਗਿਆ ਐਨਐਸਏ ਲੱਗਿਆ ਤਰਵੇਸ਼ਾ ਸੁਪਾਸੀ ਖੜਾ ਪਲੇ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ ਮੂਸੇਲ ਦਾ ਕਤਲ ਕਰਾਉਣ ਲਈ ਤਰਾਂ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਅੱਜ ਜੇ ਉਹ ਸਕਿਉਰਟੀ ਦਾ ਸਿਸਟਮ ਦੀ ਲੀਕ ਕੀਤੀ ਤਜਸਰ ਨੇ ਮੂਸੇਲਾ ਮਰਵਾਇਆ ਸਹੀ ਗੱਲ ਹੈ ਜੀ ਸਰਪਰਾਹ ਬੋਹੇ ਤਾਂ ਆਹੀ ਮਰਵਾਉਣੇ ਆਹੀ ਜਿਲ੍ਹਿਆਂ ਦੇ ਵਿੱਚ ਧੌੜੇ ਬੰਦੇ ਤਾਂ ਮੇਰੀ ਗੱਲ ਯਾਦ ਰੱਖੋ ਬੰਦੇ ਬਹੁਤ ਥੋੜੇ ਰਹਿ ਗਏ ਬਰਾ ਬਹੁਤ ਥੋੜੇ ਰਹਿ ਗਏ ਵਧਿਆ ਪਿਆ ਬਾਈ ਸਾਹਮਣੇ ਸਾਹਮਣੇ ਹੁੰਦੇ ਆ ਨਹੀਂ ਇਕੱਲੇ ਇਕੱਲੇ ਤੇਰੇ ਮੂੰਹ ਨੂੰ ਖੂਨ ਲੱਗਿਆ ਬੁੱਤਾਂ ਦੇ ਮੂੰਹ ਨੂੰ ਖੂਨ ਸਹੀ ਗੱਲ ਆ ਸਹੀ ਗੱਲ ਇਹ ਸ਼িকার ਖੇਡਣ ਦਾ ਜਵਾਨ ਦਾ ਸ਼ਕਾਰ ਆ ਅੱਪਾ 80 90 ਦਾ ਦੌਰ ਸੋੜਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖੱਤ ਤੇਰੀ ਨਹੀਂ ਸਹਿਮਤੀ ਹੈ ਉਹ ਅਮਰਤ ਸਾਹਿਬ ਵਰਗਿਆਂ ਦਾ ਮੋਤੀ ਵਰਗਿਆਂ ਨਾਲ ਹੈ ਇਹ ਇਕੱਲਾ केजरीवाल ਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਹੜੇ ਪੰਜਾਬ ਦੀ ਜਵਾਨੀ ਦਾ ਸ਼ਕਾਰ ਕਿੱਦਾਂ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਰਮਤੀ ਦਾ ਰਹਿਣ ਤਾਂ ਭਰਾਵੋ ਤੁਹਾਡਾ ਫਰਜ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਪੰਦਰੇ ਪਿੰਡ ਅਗਲੇ ਪਿੰਡ ਜਿਹੜਾ ਭਾਰਤ ਦੇ ਜਲਾਲ ਬੱਤਰ ਜਾਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ 35 ਗਰੂ ਅਜੇ 10 ਦਾ ਹਿੱਸਾ ਸਹਿਮਤ ਪੰਤਰੀ ਨੂੰ ਇਹਦਾ ਕਰਾਏ ਮੀਟਿੰਗ ਅੱਜ ਤੂੰ ਕਹਿੰਦਾ ਸੀ ਮੈਨੂੰ ਲਾਇਆ ਇਹ ਨਮੂਨਾ ਕਰਿਆ ਕਰੋ ਵੀ ਪਹਿਲੇ ਸਰਕਾਰ ਰੋਕ ਲੈਨੇ ਹੋ ਟੋਲ ਪਲਾਜ਼ਾ ਰੋਕ ਲੈਨੇ ਧੰਨੇ ਲਾ ਲੈਨੇ ਹੋ ਜਿੰਦਾਬਾਦ ਮੁਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਿਹਾ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੰਦਸ ਕੀ ਭਾਨਾ ਚੈਲੰਜ ਚੋਰ ਜੋਰ ਤੂੰ ਕਰ ਰਿਹਾ ਕਰਜ਼ਾਰ ਤੁਸੀਂ ਭਾਨੇ ਨੂੰ ਮਰਦਾ ਕਰਾ ਕੇ ਤੇ ਕੁੱਟ ਮਾਰ ਕਰਕੇ ਵੀਡੀਓ ਦੇਖ ਰਿਹਾ ਕੀ ਭਾਨਾ ਐਡਾ ਵੱਡਾ ਵੀ ਖਤਰਨਾਕ ਅੱਤਵਾਦੀ ਐ ਵੀ ਫਲਾਟ ਕਰੀਏ ਕਿਹੜਾ ਨਾ ਕੀਤਾ ਭੰਦੇ ਨੇ 5 ਜੀ ਤਰੀਕ ਨੂੰ ਬਈ ਉਹ ਹੱਦ ਦੇ ਘਰੋਂ ਜਾਣਾ ਹੈ ਅਗਲੀ ਗੱਲ ਸੁਣ ਲਿਓ ਨਾ ਦੱਸਾਂਗੇ ਦੱਸਾਂਗੇ ਕਿਸ ਤੋਂ ਕਿੰਨਾ ਬਈ ਦੱਸਾਂਗੇ ਨਾਲ ਦੀ ਨਾਲ মিডিਆ ਲਈ ਦੱਸਾਂਗੇ ਸਾਰੀਆਂ ਕਿਸੇ ਵਧੀਆ ਰਾਇ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਹਰ ਜੇ ਧਿਆਨ ਨਾਲ ਸੁਣ ਲਓ ਇਹ ਨਹੀਂ ਵੀ ਉੱਥੇ ਪੱਕੇ ਬਹਿ ਜਾਣਾ ਹੈ ਵੀ ਉੱਥੇ ਮੈਂ ਤੇ ਤਦੂ ਕਰ ਲਿਆ ਨਾ ਨਾਲ ਦੀ ਨਾਲ ਸਰਚਾਂ ਦੇ ਉੱਤਰ ਨਾ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲ ਨੂੰ ਘਰੋਂ ਕਰੀ ਢੇਰਨਾ ਪਿਆ ਉਧਰ ਨੂੰ ਹੀ ਵਧਾ ਦੇ ਕਰ ਜੀ ਨੇ ਸਾਨੂੰ ਬਚਾ ਲਿਆ ਤੇਰੇ ਵਾਂਗ ਧੰਨਵਾਦ ਸਾਰਿਆਂ ਦਾ ਬੋਲੇ ਸੋਨਿਆ ਸੋਨਿਆ ਇੱਕ ਬੇਇਤੀ ਬਾਈ ਹੋ ਰਹੀ ਗਈ ਕਈ ਬਲਾਰੇ ਰਹਿ ਗਏ ਮੇਰੇ ਭਾਈ ਗੁੱਸਾ ਨਾ ਕਰਿਓ ਉਹਨਾਂ ਦੇ ਵਿੱਚ ਮਨਜੀਤ ਸਿੰਘ ਕਮਾਣਾ ਭਾਰਤੀ ਕਿਸਾਨ ਮਜ਼ਦੂਰ ਜੂੜੀਆਂ ਪੰਜਾਬ ਸੇਰੇ ਪੰਜਾਬ ਜਿੱਥੇ ਬੰਦੀ ਜਵਰਜਨ ਸਿੰਘ ਬੰਦੂ ਬਾਠ ਵਾਲੇ ਹੋਰ ਵੀ ਕਈ ਅਨਸਾਰ ਰਹਿ ਗਏ ਭਾਈ ਸਮਾਜੀ ਘਾਟ ਦੀ ਧੰਨ